ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਕਿੱਦਾਂ, ਠੀਕ ਭਰਾ?
ਵਧੀਆ ਵਧੀਆ, ਤੁਸੀਂ ਸੁਣਾਓ?
ਚਲੋ ਸ਼ੁਕਰ ਹੈ ਪ੍ਰਮਾਤਮਾ ਦਾ। ਤੇ ਐਡਰੈਸ ਕਰੀਏ ਨੋਟ ਕਰਾਂ।
ਐਡਰੈਸ ਪਿੰਡ ਮਾੜੀ ਕੰਬੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ।
ਫੋਨ ਨੰਬਰ 97408748।
ਠੀਕ ਆ ਜੀ।
ਹਾਂਜੀ।
ਤੇ ਮਹਾਰਾਜ ਤੁਹਾਡੇ ਦਰਸ਼ਨ ਮਸਾਂ ਹੀ ਹੋਏ ਨੇ, ਕਿਉਂਕਿ ਰਸਤੇ ਵੇਖੇ ਤੁਸੀਂ ਕਿਹੜੇ ਹਿਸਾਬ ਨਾਲ ਲੰਘ ਕੇ ਆਏ ਆ, ਬੜੀ ਮੁਸ਼ਕਲ ਹੋਈ ਪਈ ਆ।
ਤੁਹਾਡੇ ਦਰਸ਼ਨ। ਹਾਂਜੀ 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 ਹਾਂਜੀ
ਘਰੋਂ ਆਉਣਾ ਹੀ ਔਖਾ ਆ। ਸਾਡੇ ਆਮ ਹੀ ਸਾਡੇ ਫਾਰਮ ਤੇ ਬੜਾ ਪਾਣੀ ਹੋਇਆ ਪਿਆ ਏ ਤੇ ਘਰੇ ਸਾਡੇ ਵੀ ਪਾਣੀ ਬਹੁਤ ਹੋ ਗਿਆ ਏ, ਕਿਉਂਕਿ ਪਾਣੀ ਇਹ ਨਹੀਂ ਸਾਡੇ ਚਾਰ ਚੁਫੇਰੇ ਹੀ ਆ।
ਹਾਂਜੀ ਹਾਂਜੀ। ਚਾਰ ਚੁਫੇਰੇ ਪਾਣੀ ਬੜਾ ਜ਼ਿਆਦਾ।
ਤੁਹਾਡੇ ਤਾਂ ਹੁਣ ਬਾਹਰ ਵੇਖੋ ਕੀ ਰੰਗ ਮੇਲੇ ਲੱਗੇ ਪਏ ਪ੍ਰਮਾਤਮਾ ਦੇ।
ਹਾਂਜੀ ਹਾਂਜੀ
ਤੇ ਚਲੋ ਆਪਾਂ ਬਣਾਈਏ ਥੋੜਾ ਜਿਹਾ, ਕਰੀਏ ਡਿਟੇਲ ਸਾਂਝੀ ਭੈਣ ਭਰਾਵਾਂ ਨਾਲ। ਨੀਲੀ ਤੋਂ ਕਰੀਏ ਸ਼ੁਰੂਆਤ।
ਹਾਂਜੀ।
ਨੀਲੀ ਕਿੰਨਵਾਂ ਸੂਆ ਆ ਗਈ ਬਾਈ ਸੁਖਦੇਵ?
ਦੂਜਾ ਸੂਆ ਜੀ।
ਅੱਛਾ, ਦੂਜਾ ਸੂਆ।
ਹਾਂਜੀ।
ਤੇ ਦਿਨ ਪ੍ਰੋਪਰ ਕਿੰਨੇ ਰਹਿ ਗਏ ਬਾਈ?
ਰਹਿ ਗਏ 3-4 ਦਿਨ ਰਹਿ ਗਏ।
ਅੱਛਾ, 4-5 ਦਿਨ ਲੈ ਲੂਗੀ।
ਹਾਂਜੀ।
ਤੇ ਦੁੱਧ ਦੀ ਤੇ ਤਸੱਲੀ ਮਾਲਕਾਂ ਨੇ ਕੋਈ ਦੱਸੀ ਕੋਈ?
ਦੁੱਧ ਦੀ ਆਪਾਂ ਮੰਨ ਲਾ ਡਿਟੇਲ ਭਾਈ, ਪਿਛਲੇ ਸੂਏ ਇਹਦੇ ਆਂਦੇ 12-13 ਕਿਲੋ ਦੁੱਧ ਦਿੱਤਾ।
ਬਾਕੀ ਆਪਣੀ ਕੋਈ ਗਰੰਟੀ ਨਹੀਂ ਹੈ, ਉਹਨਾਂ ਦੱਸਣ ਮੁਤਾਬਕ ਆ।
ਗਰੰਟੀ ਨਹੀਂ ਕੋਈ ਵੀ, ਪਰ ਦੱਸਣ ਮੁਤਾਬਕ ਆ।
ਬਾਕੀ ਜੈਸ ਲਾਉਣਾ ਭੈਣ ਭਰਾਵਾਂ ਜਿਹਨਾਂ ਲੈਣੀ ਆ।
ਹਾਂਜੀ, ਉਹ ਤਾਂ ਗਰੰਟੀ।
ਥਣਾਂ ਦੀ ਤੇ ਭਾਲ ਪਿੱਛੇ ਦੀ ਫੁੱਲ ਗਰੰਟੀ।
ਹਾਂਜੀ।
ਹਾਂ, ਖੋਲ ਦੇ ਬਾਈ। ਲਓ ਜੀ ਬਾਈ ਜੱਜ ਖੋਲ ਕੇ ਸੱਜਣੋਂ ਵਿਖਾ ਰਿਹਾ। ਨੀਲੀ ਰਾਵੀ ਦੀ ਝੋਟੀ ਆ, ਬਹੁਤ ਸੋਹਣੀ ਖੂਬਸੂਰਤ ਆ। ਬਾਕੀ ਕੱਦ ਕਾਠ ਵੀ ਫੁੱਲ ਵੱਡਾ ਹੈ, ਠੀਕ ਆ। ਬਸ ਇੱਕ ਕੱਟ ਹੀ ਰਹਿ ਗਿਆ ਪੈਣ ਵਾਲਾ, ਬਾਕੀ ਪ੍ਰੋਪਰ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਆ। ਥੱਲੇ ਜਿਹੜਾ ਧੁੰਨ ਤੇ ਵੀ ਤੁਸੀਂ ਨਿਸ਼ਾਨ ਨੇੜ ਤੋਂ ਚੈੱਕ ਕਰਵਾ ਰਿਹਾ ਹੈ, ਸਾਹਮਣੇ ਵੇਖ ਰਹੇ ਜੀ, ਲੱਤਾਂ ਵੀ ਤੇ ਥੱਲੇ ਠੋਡੀ ਦੇ ਵੀ ਨਿਸ਼ਾਨ ਆ। ਓਨਾ ਹੀ ਅਗਲੀ ਸਾਈਡ ਨੂੰ ਹਵਾਨਾ ਵੇਖ ਰਹੇ ਜੀ, ਓਨਾ ਹੀ ਪਿਛਲੀ ਸਾਈਡ ਨੂੰ ਆ। ਗੋਲ ਨਿੱਕਾ ਸਿੰਗ, ਰਿੰਗ ਸਿੰਗ ਸੱਜਣੋਂ ਕਹਿ ਸਕਦੇ ਇਹਨੂੰ। ਲਓ ਜੀ, ਤੇ ਬਾਈ ਜੱਜ ਆਪਾਂ ਨੂੰ ਖੋਲ ਕੇ ਵਿਖਾਉਂਦਾ ਹੈ। ਲਓ ਜੀ, ਲੇਵੇ ਲੋਵੇ ਦੀ ਬਣਤਰ ਬਹੁਤ ਸੋਹਣੀ ਤਿਆਰ ਕਰਨ ਦੀ ਆ। ਦਿਨ ਲੈ ਜਾਣੇ ਸੱਜਣੋਂ 4-5। ਲੈ ਆ ਬਾਈ ਜੱਜ, ਲੈ ਆ। ਅੱਗੇ ਚਿੱਕੜ ਜਾਂ ਨਾ ਖੜੀ ਮੇਰਾ ਵੀਰ, ਮੋੜ ਲਿਆ ਕੋਈ ਨਹੀਂ। ਤੇ ਲਓ ਜੀ, ਬਹੁਤ ਸੋਹਣੀ ਹੈ ਸੱਜਣੋ, ਮੈਂਹ ਜਿੰਦੀ ਰਵੇ। ਦੁੱਧ ਤੇ ਚਲੋ ਮਾਲਕਾਂ ਦੇ ਦੱਸਣ ਮੁਤਾਬਕ 12 ਕੁ ਕਿਲੋ ਪਾਇਆ ਏ, ਤੇ ਪਾਇਆ ਹੋਊਗਾ ਜਿਹੜੇ ਹਿਸਾਬ ਨਾਲ ਦਾ ਅਡਰ ਕੁਆਲਿਟੀ ਹੈ। ਥਣ ਲੇਵਾ ਬਿਲਕੁਲ ਪੂਣੀਆਂ ਵਰਗਾ, ਚੌਂ ਗੁੱਠਾਂ ਦੇ ਥਣ ਲੱਗੇ, ਵਿਰਲਾਂ ਦੇ ਵਿੱਚ ਸਪੇਸ ਤੇ ਬੈਕ।
ਐਤਕੀ 14-15 ਕਿਲੋ ਦੇ ਦੂ ਦੁੱਧ।
ਚਲੋ ਜੀ, ਉਹ ਆਪਦੀ ਸਾਂਭ ਦਿੰਦਾ ਹਨਾ।
ਹਾਂਜੀ, ਆਪਦੀ ਸਾਂਭ ਨਾਲ।
ਬੰਦ ਵੀ ਜੱਜ। ਹਾਂ, ਲਓ ਜੀ, ਮੈਂਹ ਸੱਜਣਾ ਤੇਰੀ ਚੰਗੀ ਹਨਾ, ਬਿਲਕੁਲ ਟਿੱਪਾ ਤੱਪਣ ਓਕੇ ਆਈ ਬਾਈ।
ਹਾਂਜੀ। ਓਕੇ ਓਕੇ, ਪਨਾਲੇ ਵਰਗੀ।
ਅੱਛਾ ਅੱਛਾ,
ਹਾਂਜੀ, ਉਸ ਤਰ੍ਹਾਂ ਵੀ ਠੰਡੀ ਧੀਰੀ। ਹਾਂਜੀ
ਕੋਈ ਨਹੀਂ, ਰਹਿਣ ਦੇ। ਤੇ ਬਾਈ ਜੀ ਦੀ ਰੇਟ ਕੀ ਕਰ ਦਈਏ ਤੇ ਕਿੰਨੇ ਕੁ ਦੀ ਦੇ ਲੈ ਕਰ ਦਈਏ?
ਇਹਦੀ ਡਿਮਾਂਡ 1.25 ਕਰਾਂਗੇ, 1.20 ਦੀ ਦੇ ਦਿਆਂਗੇ।
ਹਾਂ,
ਮੌਕੇ ਤੇ ਹੋਰ ਮਾਣ ਤਾਨ ਥੋੜਾ ਬਹੁਤਾ।
5 ਹੋਰ ਛੱਡ ਦਈਏ, ਜ਼ਿਆਦਾ ਨਹੀਂ ਤੈਨੂੰ ਆਂਦੇ, ਜੈਸ ਨੋ ਹੀ ਕਰਦੀ ਹਨਾ।
1.15 ਦੇ ਦਿਆਂਗੇ। ਹਾਂਜੀ, ਜੈਸ ਨੋ ਹੀ।
ਆਹ ਸੂਈ ਸਵਾਈ ਕੱਲ ਦੀ, ਕੱਟੀ ਕੱਟਾ ਦਿੱਤਾ ਬਾਈ?
ਕੱਲ ਦੀ ਸੂਈ।
ਕੱਟਾ ਏ, ਕੱਟਾ ਦਿੱਤਾ ਹਨਾ।
ਕੱਟਾ ਹੈ ਜੀ। ਹਾਂਜੀ।
ਮੇਲ ਕਰ ਲਾਇਆ ਬਾਈ। ਤੇ ਇਹਦੇ ਕੋਲ ਕਿੰਨਾ ਕੁ ਬੌਲੇ ਤੋਂ ਬਾਈ ਸਟਾਰਟਿੰਗ ਹੋਈ? ਜੱਜ ਖੋਲ ਦੇ ਬਾਈ।
ਬੋਲਾ 7-8 ਕਿਲੋ ਹੀ ਆ ਜੇ ਮੰਨ ਲਾ ਕੱਲ ਦੀ।
ਬਾਈ ਇੰਨਾ ਕੀ ਦੇਣਾ, ਆਮ ਮਈਆਂ ਖਾਸ ਕਰਕੇ 7-8 ਕਿਲੋ ਸਟਾਰਟਿੰਗ ਕਰਦੀਆਂ, ਬਾਕੀ ਕਰਮ ਵਾਲੀਆਂ ਜੀਂਦੀਆਂ ਰਹਿਣਾ ਕੋਈ।
ਹਾਂਜੀ ਹਾਂਜੀ। ਚੋਣ ਚਾਣ ਬਹੁਤ ਚੰਗੀ।
ਅੱਛਾ, ਖਰੀ 100
ਹਾਂਜੀ ਹਾਂਜੀ, ਮੋਟੀ ਧਾਰ।
ਬਿਲਕੁਲ।
ਸੱਜਣੋ, ਬਿਲਕੁਲ ਓਕੇ ਆ। ਚੋਣ ਤੇ ਕੋਈ ਭੂਰ ਛੱਟਾ ਨਾ ਹੋਊ, ਕੋਈ ਵਾਧ ਘਾਟ ਨਾ ਹੋਊਗੀ। ਮੈਂਹ ਵੀ ਚੰਗੀ ਕਾਲੀ ਸ਼ਾਹੀ ਆ। ਸੂਆ ਸਾਡੇ ਅੰਦਾਜ਼ੇ ਨਾਲ ਹੀ ਦੂਜਾ ਹੋਊਗੀ, ਭਾਵੇਂ ਕੋਈ ਭੈਣ ਭਰਾ ਤੀਜਾ ਵੀ ਮੰਨ ਸਕਦਾ। ਠੀਕ ਹੈ ਜੀ। ਹਾਂ।
ਬੱਚੇ ਦਾ ਬੜਾ ਕਰਦੀ ਗੱਡੀ।
ਬਿਲਕੁਲ ਜੀ, ਫਿਰ ਤਾਜ਼ਾ ਸੂਇਆ ਪਸ਼ੂ ਬੱਚੇ ਦਾ ਕਰਨਾ ਹੀ ਕਰਨਾ। ਲਓ ਜੀ, ਨੋਕ ਵਾਲਾ ਸੱਜਣੋ ਥਾਣ ਆ। ਲਓ ਜੀ। ਕੋਈ ਨਹੀਂ, ਲੈ ਜਾ, ਸਹਿ ਸਹਿ ਨਾਲ ਲੈ ਜਾ। ਗਾਂਹ ਕਰਦੇ। ਮੋੜ ਲਿਆ, ਕੋਈ ਨਹੀਂ ਬਾਈ, ਲੈ ਆ, ਲੈ ਆ। ਲੈ ਆ ਬਾਈ, ਲੈ ਆ, ਲੈ ਆ, ਘੁਮਾ ਲਿਆ।
ਬੱਚੇ ਦਾ ਬੜਾ ਕਰਦੀ।
ਇਹ ਕਿ ਚਿੱਕੜ ਬੜਾ ਹੋਇਆ ਨਾ ਬਾਈ, ਅਗਲੇ ਬੰਨੇ ਵੀ ਲੰਘਣਾ ਵੀ ਫਿਰ ਔਖਾ ਇੰਨਾ ਕੀ। ਲੈ ਆ ਬੱਚੇ, ਲੈ ਜਾ। ਸੱਜਣੋ, ਮੈਂਹ ਚੰਗੀ ਬਾਡੀ ਬਣਤਰ ਵਾਲੀ ਆ, ਇਹ ਤੁਸੀਂ ਵੇਖ ਸਕਦੇ ਜੀ। ਬਿਲਕੁਲ ਕੋਕਾ ਪੀਸ ਆ, ਗੋਲ ਮਟੋਲ ਆ, ਆੜਤੀਆਂ ਜੀਆਂ ਦੇ ਸਿਰਹਾਣੇ ਆ, ਹਨਾ ਬਾਈ?
ਹਾਂਜੀ, ਹਾਂਜੀ।
ਸਾਂਭੀ ਆ ਕਿਸੇ ਨੇ, ਚਾਰ ਚੂਰ ਵਾਲੇ ਜਿਵੇਂ ਘਰੋਂ ਆਈ ਹੁੰਦੀ ਆ।
ਹਾਂਜੀ, ਹਾਂਜੀ।
ਬਾਕੀ ਡੰਗਰ ਜੇ ਗਿਣੀਏ ਤੇ ਅੱਗੇ ਤੂੜੀ ਪਈ ਕੱਲ੍ਹ ਦਾ, ਤੇ ਉਂਝ ਮਾਲ ਹਰ ਇੱਕ ਦਾ ਹੀ ਭੁੱਖਾ ਹੈ।
ਹਾਂਜੀ, ਹਾਂਜੀ।
ਤੇ ਬਾਈ ਰੇਟ ਕੀ ਰਹਿ ਗਿਆ ਇਹਦਾ ਬਾਈ?
ਰੇਟ ਇਹਦਾ 1.15 ਕਰਾਂਗੇ ਤੇ 1.10 ਦੀ ਦੇ ਦਿਆਂਗੇ।
1.10 ਦੀ?
ਹਾਂਜੀ, ਮੌਕੇ ਤੇ ਮਾਣ ਤਾਣ ਥੋੜਾ ਬਹੁਤਾ ਕਰ ਦਿਆਂਗੇ।
ਹੋਰ ਕਰ ਦੇ ਬਾਈ, 1.5 ਦੀ ਕਰ ਦਈਏ।
ਨਹੀਂ, ਨਹੀਂ।
ਹਾਂ, ਨਹੀਂ।
ਨਹੀਂ, ਧੱਕਾ ਹੋ ਜਾਣਾ।
ਚੱਲ 1.6 ਦੀ ਦੇ ਦਿਓ।
1.8 ਦੀ ਦੇ ਦਿਆਂਗੇ।
7 ਦੀ ਦੇ ਦਿਓ।
ਦੇ ਦਿਓ।
ਠੀਕ ਆ।
ਠੀਕ ਹੈ।
ਤੇ ਤੀਜੇ ਨੰਬਰ ਤੇ ਉਹ ਆ ਗਿਆ ਕੱਟਾ, ਹਨਾ? ਹਾਂਜੀ। ਮੂੰਹ ਤੋਂ ਖੀਰਾ ਤੇ ਦੋਂਦਾ ਹੈ?
ਦੋਂਦਾ।
ਦੋਂਦਾ। ਬਿਲਕੁਲ ਜੈਡ ਬਲੈਕ ਹੈ ਨਾ?
ਹਾਂਜੀ।
ਬਾਈ ਚਾਰੂ ਬੜਾ ਹੈ, ਸੁੱਕੀ ਤੂੜੀ ਖਾਧੀ ਜਾਂਦਾ ਯਾਰ, ਨੱਪੀ ਜਾਂਦਾ ਜਿਵੇਂ ਖਨੋਟ ਖਾਂਦੇ ਆ। ਲੈ ਆ ਬਈ ਜੱਜ ਖੋਲ ਕੇ। ਲੋ ਸੱਜਣੋ, ਕੱਟਾ ਬੜਾ ਮਤਲਬ ਕੁਆਲਿਟੀ ਵਾਲਾ ਹੋਊਗਾ ਬਈ, ਨਸਲ ਵਾਲਾ ਹੋਊਗਾ, ਮੋਹਰਾ ਦੇ ਵਿੱਚ ਪੈਂਦਾ ਹੈ।
M29 ਦਾ।
ਅੱਛਾ ਜੀ। ਤੇ ਬਿਲਕੁਲ ਤੁਸੀਂ ਵੇਖ ਸਕਦੇ, ਨਿੱਕਾ ਗੋਲ ਸਿੰਗ ਹੈ, ਬਿਲਕੁਲ ਬੰਦ ਆ। ਤੇ ਚੱਲ ਤੋਰ ਦੇ ਮੇਰਾ ਵੀਰ। ਬਿਲਕੁਲ ਜੈਡ ਬਲੈਕ ਸੱਜਣੋ ਪੂਛ ਆ, ਟੈਸਟੀਕਲ ਚੰਗੇ ਆ। ਲੈ ਆ ਬਾਈ, ਬੰਨ੍ਹ ਦੇ, ਕੋਈ ਨਹੀਂ, ਬੰਨ੍ਹ ਦੇ ਮੇਰਾ ਵੀਰ। ਲਓ ਜੀ ਸੱਜਣੋ, ਬਾਕੀ ਫਿਰ ਵੀ ਜਿੰਨੀ ਕੁ ਤਸੱਲੀ ਹੁੰਦੀ ਓਨੀ ਕੁ ਜ਼ਰੂਰ ਕਰਵਾ ਰਹੇ ਆ, ਕਿਉਂਕਿ ਬਰਸਾਤ ਦਾ ਮੌਸਮ ਅੱਜ ਕੱਲ੍ਹ ਤੁਹਾਨੂੰ ਪਤਾ, ਵੀਡੀਓ ਬਣ ਜੇ ਤੇ ਇੰਨਾ ਹੀ ਸ਼ੁਕਰਗੁਜ਼ਾਰ ਆ। ਤੇ ਬਾਈ ਰੇਟ ਇਹਦਾ ਕੱਟੇ ਦਾ?
ਇਹਦਾ 45,000 ਰੇਟ ਕਰਾਂਗੇ, 40,000 ਦਾ ਦੇ ਦਿਆਂਗੇ।
ਦੋ ਹੋਰ ਛੱਡ ਦੇਂਗਾ?
38,000 ਦਾ ਦੇ ਦਿਆਂਗੇ।
37 ਦਾ ਦੇ ਦੀਂ।
ਦੇ ਦਿਆਂਗੇ।
ਲਓ ਸੱਜਣੋ, ਇਹ 37,000 ਦਾ ਮਿਲ ਜੂ, 3000 ਛੋਟ ਮਿਲ ਜੂਗੀ। ਕੱਟਾ ਚੰਗਾ, ਮੈਂਹ ਵੀ ਨੀਲੀ ਸੱਜਣੋ ਚੰਗੀ ਆ। ਖਰੀਦਦਾਰੀ ਕਰਿਓ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਸਤਿ ਸ੍ਰੀ ਅਕਾਲ ਜੀ।